ਮੈਡਮ, ਨਗਰ ਕੌਂਸਲ ਦਾ ਪ੍ਰਧਾਨ ਕਦੋਂ ਬਣਨ ਜਾ ਰਿਹਾ ਜੀ? 4 ਮਹੀਨੇ ਹੋ ਚੁੱਕੇ ਨੇ। ਅਮਨ ਅਰੋੜਾ ਵੀ ਕਹਿ ਕੇ ਗਏ ਨੇ ਹਫ਼ਤੇ 'ਚ ਬਣਾਵਾਂਗੇ। ਕੋਈ ਡੇਟ ਫਿਕਸ ਕੀਤੀ ਹੈ ਜੀ?
ਪਿਛਲੇ ਦਿਨੀਂ ਸਾਡੇ ਪਾਰਟੀ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਜਿਹੜੇ ਬਾਬਾ ਸਾਹਿਬ ਅੰਬੇਡਕਰ ਜੀ ਦੀ ਜਯੰਤੀ ਤੇ ਆਏ ਸੀਗੇ, ਸੋ ਉਸ ਦਿਨ ਵੀ ਉਹਨਾਂ ਦੇ ਨਾਲ ਡਿਟੇਲਡ ਜਿਹੜੀ ਮੀਟਿੰਗ ਆ ਪ੍ਰਸ਼ਾਸਨ ਦੇ ਨਾਲ ਹੋਈ ਸੀ। ਜਿਹੜੇ ਵੀ ਕੋਈ ਅੜਿੱਕੇ ਸੀਗੇ, ਉਹ ਸਾਰੇ ਪ੍ਰਸ਼ਾਸਨਿਕ ਜਿਹੜੇ ਦੂਰ ਕਰ ਲਏ ਗਏ ਨੇ। ਉਮੀਦ ਹੈ ਕਿ ਅਗਲੇ ਹਫ਼ਤੇ ਤੱਕ ਜਿਹੜਾ ਆਪਾਂ ਪ੍ਰਧਾਨ ਦੀ ਜਿਹੜੀ ਚੋਣ
ਜਿਹੜੀ ਐਸਸੀ ਕੈਟਾਗਰੀ
ਦੇਖੋ ਜੀ, ਆਜ਼ਾਦ ਭਾਰਤ ਦੇ ਵਿੱਚ ਹਰ ਇੱਕ ਨੂੰ ਜਿਹੜਾ ਰਾਈਟ ਹੈ, ਕਿਸੇ ਨੇ ਵੀ ਜਿਹੜੀ ਕੋਈ ਚਾਹੇ ਮਾਣਯੋਗ ਸੁਪਰੀਮ ਕੋਰਟ ਚਾਹੇ ਹਾਈ ਕੋਰਟ ਜਾਣਾ ਤਾਂ ਕੋਈ ਵੀ ਜਾ ਸਕਦਾ। ਤੇ ਅਸੀਂ ਜਿਹੜੀ ਆਪਣੀ ਜਿਹੜੀ ਫਰਜ਼, ਆਪਣੀ ਡਿਊਟੀ ਹੈ ਜਿਹੜੀ ਉਹ
ਮੈਡਮ,
ਅੜਿੱਕੇ ਕੀ ਸੀ, ਕੀ ਕਾਰਨ ਹੋਇਆ ਕਿ ਜਿਹੜੇ ਇੰਨੀ ਡਿਲੇ ਹੋਈ ਹੈ, ਕੀ ਅੜਿੱਕੇ ਸੀ? ਕਿਉਂਕਿ ਵਿਰੋਧੀ ਕਹਿ ਰਹੇ ਨੇ ਕਿ ਸਾਰਾ ਕੁਝ ਪਹਿਲਾਂ ਹੱਲ ਹੋ ਚੁੱਕਿਆ ਸੀ, ਸਿਰਫ ਉਹਨਾਂ ਦੀ ਪ੍ਰਧਾਨਗੀ, ਪ੍ਰਧਾਨ ਕਿਹਨੂੰ ਲਾਉਣਾ ਹੈ, ਮੌਜੂਦਾ ਸਰਕਾਰ ਦਾ ਉਸ ਚੀਜ਼ ਨੂੰ ਲੈ ਕੇ ਰੌਲਾ ਸੀ, ਤਾਂ ਕਰਕੇ ਜਿਹੜਾ ਹੱਦ ਤੱਕ ਚੋਣ ਨਹੀਂ ਕਰਾਈ ਉਹਨਾਂ ਨੇ।
ਦੇਖੋ, ਪਾਰਟੀ ਜਿਹੜੀ ਜਦੋਂ ਅਸੀਂ ਇਲੈਕਸ਼ਨ ਲੜੀ ਹੈ ਤਾਂ ਸਾਡੇ 7 ਜਿਹੜੇ ਐਮਸੀ ਨੇ ਉਹ ਜਿੱਤੇ ਨੇ। ਬਾਕੀ ਜਿਹੜੇ ਪਾਰਟੀ ਦੀ ਵਿਚਾਰਧਾਰਾ ਨੂੰ ਲੈ ਕੇ ਜਿਹੜੇ ਸਾਡੇ ਐਮਸੀ ਨੇ ਜਿਹੜੇ ਆਜ਼ਾਦ ਜਿੱਤੇ ਸੀਗੇ, ਬਹੁਤ ਸਾਰੇ ਸਾਥੀ ਨੇ ਜਿਹੜੇ ਸਾਡੇ ਵੱਲੋਂ ਜਿਹੜੀ ਕੋਈ ਜਿਹੜੀ ਡਿਲੇ ਨਹੀਂ ਹੈਗੀ। ਪਾਰਟੀ ਲੈਵਲ ਤੇ ਐਜ਼ ਅ ਹਲਕਾ ਵਿਧਾਇਕ ਦੇ ਤੌਰ ਤੇ ਅਸੀਂ ਜਿਹੜਾ ਆਪਣਾ ਕੋਰਮ ਆ ਜਿਹੜਾ ਅਸੀਂ ਪੂਰਾ ਕੀਤਾ। ਸੋ ਜਿਹੜੀਆਂ ਵੀ ਕਾਨੂੰਨੀ ਅੜਚਨਾਂ ਨੇ ਉਹ ਜਲਦੀ ਦੂਰ ਕਰਕੇ ਅਗਲੇ ਹਫ਼ਤੇ
ਕੀ ਆਮ ਆਦਮੀ ਪਾਰਟੀ ਆਪਣਾ ਪ੍ਰਧਾਨ ਬਣਾਊਗੀ? ਕਿਉਂਕਿ ਐਮਸੀ ਉਹਨਾਂ ਕੋਲ ਵੀ ਪੂਰੇ ਨਹੀਂ ਹੈਗੇ, ਵਿਰੋਧੀ ਪਾਰਟੀ ਕੋਲ ਕਿਸ ਤਰ੍ਹਾਂ ਜਿਹੜੇ ਪ੍ਰਧਾਨਗੀ ਦਾ ਦਾਅਵਾ ਆਮ ਆਦਮੀ ਪਾਰਟੀ?
ਅਸੀਂ ਤਾਂ ਜਿਹੜੇ ਜਿਤਾ ਕੇ ਜਿਹੜੇ ਸਾਡੇ ਐਮਸੀ ਨੇ, ਚਾਹੇ ਜੁਆਇਨ ਕਰਾ ਕੇ ਜਿਹੜੇ ਆਜ਼ਾਦ ਉਮੀਦਵਾਰ ਨੇ, ਮੈਂ ਤਾਂ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਤੇ ਸਾਡੇ ਪਾਰਟੀ ਦੇ ਸੂਬਾ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਨੂੰ, ਅਸੀਂ ਨੇ ਆਪਣਾ ਸਾਡੇ ਸਾਰੇ ਵਲੰਟੀਅਰਾਂ ਨੇ ਰਲ ਮਿਲ ਕੇ ਅਸੀਂ ਆਪਣਾ ਫਰਜ਼ ਆ ਜਿਹੜਾ ਨਿਭਾ ਦਿੱਤਾ। ਸੋ ਇਹ ਪਾਰਟੀ ਨੇ ਤੈਅ ਕਰਨਾ ਕਿ ਕਿਹਨੂੰ ਪ੍ਰਧਾਨ ਲਾਉਣਾ, ਕਿਹਨੂੰ ਸੀਨੀਅਰ ਮੀਤ ਪ੍ਰਧਾਨ ਲਾਉਣਾ ਜਾਂ ਕਿਹਨੂੰ ਜਿਹੜਾ ਮੀਤ ਪ੍ਰਧਾਨ ਲਾਉਣਾ, ਉਹ ਪਾਰਟੀ ਦੇ।
ਮੈਡਮ, ਕੋਈ ਦਲਿਤ ਵੀ ਬਣ ਸਕਦਾ ਹੈਗਾ ਪ੍ਰਧਾਨ? ਜਿਸ ਤੇ ਤੁਸੀਂ ਦਲਿਤਾਂ ਦੀ ਗੱਲ ਕਰ ਰਹੇ ਹੋ ਵੀ ਉਹਨਾਂ ਨੂੰ ਵਕੀਲਾਂ ਦੇ ਵਿੱਚ ਖੁਸ਼ੀ ਹੈ ਤੇ ਸ਼ਹਿਰ ਦੇ ਵਿੱਚ ਕਦੇ ਹੋਇਆ ਨਹੀਂ, ਤਾਂ ਦਲਿਤ ਨੂੰ ਲਾ ਸਕਦੇ ਹੋ ਤੁਸੀਂ ਪ੍ਰਧਾਨ ਜੀ ਨਗਰ ਕੌਂਸਲ ਦਾ?
ਦੇਖੋ, ਇਹ ਮੇਰੇ ਅਧਿਕਾਰ ਖੇਤਰ ਦੇ ਵਿੱਚ ਨਹੀਂ ਆਉਂਦਾ। ਅਸੀਂ ਜਿਹੜੀ ਚੋਣ ਦੀ ਕੰਪੇਨ ਸੀਗੀ, ਜਿਹੜਾ ਪ੍ਰਚਾਰ ਕਰਨਾ ਸੀ, ਅਸੀਂ ਜਿਹੜਾ ਉਹ ਆਪਣਾ ਫਰਜ਼ ਜਿਹੜਾ ਨਿਭਾਇਆ। ਜਿਹੜਾ ਬਾਕੀ ਫੈਸਲਾ ਜਿਹੜਾ ਉਹ ਸਾਡੇ ਪਾਰਟੀ ਦੇ ਪ੍ਰਧਾਨ ਤੇ ਪਾਰਟੀ ਨੇ ਜਿਹੜਾ ਲੈਣਾ ਹੈਗਾ।
ਮੈਡਮ, ਸੁਪਰ ਜੰਕਸ਼ਨ ਮਸ਼ੀਨਾਂ ਸੀਗੀਆਂ, ਉਹ ਸੀਐਮ ਸਾਹਿਬ ਨੇ ਉਦਘਾਟਨ ਕੀਤਾ ਸੀ, ਉਹ ਕਿੱਥੇ ਨੇ ਜੀ? ਉਹ ਦਿਖ ਹੀ ਨਹੀਂ ਰਹੀਆਂ Sangrur ਦੇ ਵਿੱਚ। ਲੋਕ ਮੁੱਲ ਲੈ ਕੇ ਟੈਂਕਰ ਜਿਹੜਾ ਸਾਫ਼ ਕਰਵਾਉਂਦੇ।
ਦੇਖੋ, ਜੈਟਿੰਗ ਮਸ਼ੀਨ ਆ ਜਿਹੜੀ Sangrur ਦੇ ਵਿੱਚ ਅੱਜ ਵੀ ਵਰਕਿੰਗ ਹੈ। ਜੇ ਵੀ ਕੋਈ ਵੀ ਜਿਹੜੀ ਕੰਪਲੇਂਟ ਆ ਜਿਹੜੀ ਸੀਵਰੇਜ ਬੋਰਡ ਦੇ ਕੋਲ ਆਉਂਦੀ ਹੈ, ਜੈਟਿੰਗ ਮਸ਼ੀਨ ਆ ਜਿਹੜੀ ਉਹ ਕੰਮ ਕਰ ਰਹੀ ਹੈ। ਜਿਹੜੀਆਂ ਕੁਝ ਮਸ਼ੀਨਾਂ ਨੇ ਜਿਹੜੀ ਉਹਨਾਂ ਦੀ ਡਿਲੀਵਰੀ ਆ ਜਿਹੜੀ ਇਹ ਅਗਲੇ ਹਫ਼ਤੇ ਦੇ ਵਿੱਚ ਹੋ ਜਾਣੀ ਹੈ ਤੇ ਜਿਹੜੀ ਸੁਪਰ ਸਕਸ਼ਨ ਮਸ਼ੀਨ ਆ ਜਿਹੜੀ ਉਹ ਧੂਰੀ ਦੇ ਵਿੱਚ ਚੱਲ ਰਹੀ ਹੈ ਤੇ ਉਹਦਾ ਜਿਹੜਾ ਅਸੀਂ ਜਿਹੜਾ ਰੋਸਟਰ ਹੈਗਾ ਉਹ ਅਸੀਂ ਮੰਗਵਾਇਆ ਹੈਗਾ। ਉਹ ਮੈਂ ਮੀਡੀਆ ਸਾਥੀਆਂ ਨਾਲ ਜਿਹੜਾ ਮੈਨੂੰ ਕੀਰਤੀ ਜੀ ਧਿਆਨ ਚ ਹੈ ਕਿਉਂਕਿ ਤੁਸੀਂ ਸਾਡੇ ਮੁੱਖ ਮੰਤਰੀ ਸਾਹਿਬ ਨੇ ਕੱਲ ਛਾਜਲੀ ਆਏ ਸੀ, ਮੈਨੂੰ ਪਤਾ ਤੁਸੀਂ ਉੱਥੇ ਵੀ ਜਿਹੜਾ ਇਹ ਸਵਾਲ ਰੱਖਿਆ ਸੀਗਾ।
ਕਿੰਨੇ ਆਪਣੇ ਹਲਕੇ ਨੂੰ, Sangrur ਹਲਕੇ ਨੂੰ ਕਿੰਨੇ
ਸੋ ਉਹਨਾਂ ਦਾ ਰੋਸਟਰ ਜਿਹੜਾ ਮੰਗਵਾ ਕੇ ਤੁਹਾਨੂੰ ਮੀਡੀਆ ਸਾਥੀਆਂ ਨੂੰ
ਆਪਣੇ ਕਲਸਟਰ ਦੇ ਵਿੱਚ।